ਪੰਜਾਬ ਦੇ ਵਿੱਚ ਬੇਸ਼ੱਕ ਪੁਲਿਸ ਵੱਲੋਂ ਸਖਤੀ ਵਰਤੀ ਜਾ ਰਹੀ ਹੈ, ਪਰ ਫਿਰ ਵੀ ਨਸ਼ਾ ਵੇਚਣ ਵਾਲੇ ਤੇ ਖਰੀਦਣ ਵਾਲੇ ਨਹੀਂ ਹਟ ਰਹੇ। ਫਰੀਦਕੋਟ ਦੇ ਹੈੱਡਕੁਆਰਟਰ ਤੋਂ ਕੁਝ ਸੌ ਮੀਟਰ ਦੀ ਦੂਰੀ ਤੇ ਭੋਲੂ ਰਾਮ ਰੋਡ ਅਤੇ ਸੰਜੇ ਨਗਰ ਵਾਸੀ ਨਸ਼ਿਆਂ ਦਾ ਅੱਡਾ ਬਣ ਚੁੱਕੇ ਹਨ। ਇਸ ਮੌਕੇ ਤੇ ਡੀਐਸਪੀ ਸ਼ਮਸ਼ੇਰ ਸਿੰਘ ਦਾ ਕਹਿਣਾ ਹੈ ਕਿ ਮੁਖਬਰ ਨੇ ਇਤਲਾਹ ਦਿੱਤੀ ਸੀ ਕਿ ਇੱਥੇ ਨਸ਼ਾ ਵਿਕ ਰਿਹਾ ਹੈ। ਸੂਚਨਾ ਦੇ ਆਧਾਰ ਤੇ ਪੁਲਿਸ ਟੀਮ ਨੇ ਕਾਰਵਾਈ ਕਰਦਿਆਂ ਇੱਕ ਮੁਲਜ਼ਮ ਨੂੰ ਕਾਬੂ ਕੀਤਾ ਹੈ, ਜਿਸ ਦੇ ਕੋਲੋਂ ਪੰਜ ਗ੍ਰਾਮ ਹੈਰੋਇਨ ਵੀ ਬਰਾਮਦ ਹੋਈ ਹੈ। ਡੀਐਸਪੀ ਦਾ ਕਹਿਣਾ ਹੈ ਕਿ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਬਹੁਤ ਸਖਤ ਹੈ।
ਮੈਟਰ ਸੀਗਾ, ਇਹ ਚ ਮੁਕੱਦਮਾ ਨੰਬਰ ਤਿੰਨ ਸੌ ਛੱਬੀ ਬਟਾ ਜਿਹੜਾ ਹੈਗਾ ਚੌਵੀ ਦਰਜ ਰਜਿਸਟਰ ਕੀਤਾ ਗਿਆ ਕੱਲ ਜੀ। ਇਹ ਚ ਦੋ ਜਿਹੜੇ ਹੈਗੇ ਆ ਅਕਿਊਜ਼ਡ ਹੈਗੇ ਆ, ਇੱਕ ਵਿੱਕੀ ਉਰਫ ਬਾਲਕ ਪੁੱਤਰ ਸੰਤਰਾਮ ਪੁੱਤਰ ਨਾਜਰ ਰਾਮ ਵਾਸੀ ਜਿਹੜਾ ਹੈਗਾ ਜੋਤਰਾਮ ਕਲੋਨੀ ਫਰੀਦਕੋਟ ਦੇ। ਇਹਨਾਂ ਦੇ ਨਾਲ ਇੱਕ ਲੜਕੀ ਆ, ਨਾਬਾਲਗ ਆ, ਜਿਹਦਾ ਅਸੀਂ ਨਾਮ ਨਹੀਂ ਇੱਥੇ ਬੋਲ ਸਕਦੇ। ਜਿਹੜਾ ਇਹਨਾਂ ਨੂੰ ਜੀ ਗ੍ਰਿਫਤਾਰ ਕੀਤਾ ਸੀਗਾ ਕੱਲ ਤੇ ਪੰਜ ਗ੍ਰਾਮ ਜਿਹੜੀ ਇਹਨਾਂ ਤੋਂ ਜਿਹੜੇ ਆ ਹੈਰੋਇਨ ਵੀ ਬਰਾਮਦ ਹੋਈ ਆ। ਇਸ ਤੋਂ ਇਲਾਵਾ ਇਹਨਾਂ ਦਾ ਇੱਕ ਵੀਡੀਓ ਵੀ ਵਾਇਰਲ ਹੋਇਆ ਸੀਗਾ ਵੇਚ ਰਿਆਂ ਦਾ ਜੀ। ਤਾਂ ਤਦ ਤੋਂ ਇਹਦੇ ਇਹਨਾਂ ਦੇ ਪਿੱਛੇ ਸੀਗੇ। ਇਹ ਆਦੀ ਹੈਗਾ ਲੜਕਾ ਵੇਚਣ ਦਾ ਜੀ, ਤੇ ਛੋਟੀ ਜਿਹੜੀ ਬੱਚੀ ਆ, ਉਹਨੂੰ ਵੀ ਇਹਨੇ ਮਤਲਬ ਕਿ ਉਹ ਵਿਗਾੜ ਰੱਖਿਆ ਹੈਗਾ। ਹੁਣ ਜਿਹੜੀ ਕਾਰਵਾਈ ਕੀਤੀ ਗਈ ਹੈ ਜੀ, ਗ੍ਰਿਫਤਾਰੀ ਹੋ ਗਈ ਹੈ। ਬਾਕੀ ਹੁਣ
ਵੀਡੀਓ ਵਾਇਰਲ ਹੋ ਜਾਂਦੀਆਂ ਨੇ, ਲੇਕਿਨ ਉੱਥੇ ਕਈ ਵਾਰ ਰੇਡ ਕੀਤੀ ਜਾਂਦੀ ਹੈ, ਕਦੇ ਹੋਰ ਮਿਲੇ ਲੋਕ ਕੁਛ ਇਸ ਤਰ੍ਹਾਂ ਦੀ?
ਅਹ ਰੇਡਾਂ ਤਾਂ ਉਹ ਅਕਸਰ ਹੀ ਜਿਹੜੀ ਹੈ ਡਰੱਗ ਹੌਟਸਪੌਟ ਉੱਥੇ ਕੀਤੇ ਜਾਂਦੇ ਜੀ। ਉਹ ਕਈ ਵਾਰ ਕੀ ਹੁੰਦਾ ਵੀ ਆਪਸ ਦੇ ਵਿੱਚ ਇਹ ਬਣਾ ਬਣੂ ਲੈਂਦੇ ਆ ਲਾਗਤਬਾਜ਼ੀ ਦੇ ਚੱਕਰ 'ਚ, ਕਿਉਂਕਿ ਚਿੱਟੇ 'ਚ ਵੀ ਅੱਗੇ ਇੱਕ ਦੂਜੇ ਨੂੰ ਬਲੈਕਮੇਲ ਕਰੀ ਜਾਂਦੇ ਆ ਵੀ ਮੈਂ ਤੇਰੀ ਵੀਡੀਓ ਵਾਇਰਲ ਕਰ ਦੂੰ। ਤਾਂ ਇਹੋ ਜਿਹੀਆਂ ਚੀਜ਼ਾਂ ਕਾਫੀ ਆਉਂਦੀਆਂ ਜੀ। ਕਈ ਵਾਰ ਇਹ ਨਕਲੀ ਨਸ਼ਾ ਵੇਚਣ ਵਾਲਾ ਬਣ ਕੇ ਪੈਸੇ ਲੈ ਲੈਂਦੇ ਆ ਜੀ ਤੇ ਦਿਖਾ ਦਿੰਦੇ ਵੀ ਉਹ ਪੁਲਿਸ ਆ ਗਈ, ਪੁਲਿਸ ਆ ਗਈ, ਤੇ ਸੁੱਟ ਦਿੰਦੇ ਆ ਨਮਕ ਹੁੰਦਾ ਕੋਲੇ ਜੀ। ਇਸ ਤਰ੍ਹਾਂ ਇਹਨਾਂ ਦੀ ਇੱਕ ਅਲੱਗ ਤਰ੍ਹਾਂ ਦੀ ਦੁਨੀਆ ਜੀ।
ਤੇ ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਤੇ ਜੀ ਕੇਸ ਰਜਿਸਟਰ ਕੀਤਾ ਗਿਆ। ਹੁਣ ਇਹਨਾਂ ਤੋਂ ਜਿਹੜੀ ਆ ਇਹਨਾਂ ਦੇ ਜੋ ਬੈਕਵਰਡ ਲਿੰਕ ਹੈਗੇ ਆ, ਉਹਦੇ ਤੇ ਜ਼ਿਆਦਾ ਧਿਆਨ ਦਿੱਤਾ ਜਾਊਗਾ ਵੀ ਕੌਣ ਆਦਮੀ ਹੈ ਜਿਹੜਾ ਇਹਨਾਂ ਨੂੰ ਸਪਲਾਈ ਕਰਦਾ।